ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਔਰ ਲੋਕੇਸ਼ਨ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ। ਸਾਡੇ ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਹੈ ਉਹ ਤਿੰਨ ਸੌ ਰੁਪਇਆ ਹੁੰਦੀ ਹੈ। ਲਓ ਜੀ, ਇਹ ਪਸ਼ਮੀਨੇ ਦੇ ਵਿੱਚ ਸੂਟ ਹੈ, ਮਸਟਰਡ ਕਲਰ ਦਾ ਸੂਟ, ਬੜਾ ਸੋਹਣਾ ਪ੍ਰਿੰਟ ਬਣਿਆ ਹੋਇਆ, ਬਾਰਡਰ ਤੇ ਪ੍ਰਿੰਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਔਰ ਇੰਡੀਆ ਦੇ ਵਿੱਚ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਰਹੇਗੀ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਮੰਗਵਾਉਣੇ ਆ ਤਾਂ ਰੇਟ ਇਹੀ ਰਹੇਗਾ ਸਾਢੇ ਬਾਰਾਂ ਸੌ, ਪਰ ਜਿਹੜੇ ਸ਼ਿਪਿੰਗ ਦੇ ਚਾਰਜਿਸ ਨੇ ਉਹਨਾਂ ਨੂੰ ਦੇਣੇ ਪੈਣਗੇ। ਤੇ ਤੁਸੀਂ ਸਟੋਰ ਤੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡੀ ਲੋਕੇਸ਼ਨ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਆਪਾਂ ਸਟਿਚਿੰਗ ਵੀ ਕਰਦੇ ਹਾਂ। ਸਾਡੇ ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਹੈ ਉਹ ਤਿੰਨ ਸੌ ਰੁਪਇਆ ਹੈ। ਲਓ ਜੀ, ਇਹ ਵਾਲਾ ਸੂਟ, ਇਹਦੀ ਰੇਟ ਹੈ ਇਸ ਦਾ ਸਾਢੇ ਬਾਰਾਂ ਸੌ ਰੁਪਇਆ। ਬਹੁਤ ਸੋਹਣਾ ਇਹਦੇ ਡਿਜ਼ਾਈਨ ਹੈ, ਰਾਇਲ ਬਲੂ ਕਲਰ ਦੇ ਵਿੱਚ ਹੈ। ਇਹ ਇਸ ਦੀ ਬਾਟਮ ਰਹੇਗੀ ਤੇ ਇਹ ਇਸ ਦਾ ਸ਼ਾਲ ਰਹੇਗਾ। ਇਸ ਦੀ ਲੁੱਕ ਇਸ ਤਰ੍ਹਾਂ ਆਏਗੀ। ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਤੇ ਤੁਸੀਂ ਭੇਜ ਸਕਦੇ ਹੋ। WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਔਰ ਲੋਕੇਸ਼ਨ ਹੈ ਸਾਡੀ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਸ਼ਿਪਿੰਗ ਸਾਡੀ ਫ੍ਰੀ ਰਹੇਗੀ ਇੰਡੀਆ ਦੇ ਵਿੱਚ। ਅਗਰ ਬਾਹਰਲੀਆਂ ਭੈਣਾਂ ਨੇ ਮੰਗਵਾਉਣਾ ਹੈ ਤਾਂ ਰੇਟ ਇਹੀ ਸਾਢੇ ਬਾਰਾਂ ਸੌ ਰਹੇਗਾ, ਪਰ ਜਿਹੜੀ ਸ਼ਿਪਿੰਗ ਹੈ ਉਹ ਉਹਨਾਂ ਨੂੰ ਦੇਣੀ ਪਏਗੀ। ਅਸੀਂ ਸਟਿਚਿੰਗ ਵੀ ਕਰਦੇ ਹਾਂ। ਸਾਡੇ ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਆ ਤਿੰਨ ਸੌ ਰੁਪਇਆ। ਲਓ ਜੀ, ਇਹ ਸੂਟ ਹੈ ਜਿਹੜਾ ਕਾਨੀ ਵਰਕ ਦਾ, ਔਨ ਅਨੀਅਨ ਜਿਹਾ ਕਲਰ ਹੈ। ਇਹਦੇ ਵਿੱਚ ਜ਼ਰੀ ਦੀ ਜਿਹੜੀ ਹੈ ਉਹ ਧਾਗਾ ਲੱਗਿਆ ਹੋਇਆ ਜ਼ਰੀ ਦਾ। ਇਹ ਇਸ ਦਾ ਗਲਾ ਆ ਜਾਏਗਾ, ਇਹ ਫਰੰਟ ਤੇ ਡਿਜ਼ਾਈਨ ਰਹੇਗਾ ਔਰ ਇਹ ਇਸ ਦਾ ਪੱਲਾ ਆ ਜਾਏਗਾ। ਬਹੁਤ ਸਰਦਾਰੀ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਐਂ ਖੁੱਲਾ ਡੁੱਲਾ ਜਿਹੜਾ ਇਹ ਸ਼ਾਲ ਰਹੇਗਾ। ਆ ਇਸ ਦਾ ਸ਼ਾਲ ਆ ਜਾਂਦਾ ਹੈ। ਤੁਸੀਂ ਬੈਕ ਤੋਂ ਦੇਖ ਸਕਦੇ ਹੋ। ਆ ਦੇਖੋ, ਇਹ ਸਾਰਾ ਜਿਹੜਾ ਇਹ ਜ਼ਰੀ ਦਾ ਥ੍ਰੈਡ ਲੱਗਿਆ ਹੋਇਆ, ਕਾਨੀ ਵਰਕ ਹੈ ਇਹ। ਇਹਦਾ ਰੇਟ ਰਹੂਗਾ ਸਾਢੇ ਪੰਦਰਾਂ ਸੌ ਰੁਪਇਆ, ਸ਼ਿਪਿੰਗ ਫ੍ਰੀ ਰਹੇਗੀ।
ਇੰਡੀਆ ਦੇ ਵਿੱਚ। ਜੇ ਬਾਹਰਲੀਆਂ ਭੈਣਾਂ ਨੇ ਮੰਗਵਾਉਣਾ ਹੈ ਤਾਂ ਰੇਟ ਇਹੀ ਰਹੇਗਾ ਪੰਦਰਾਂ ਸੌ ਪੰਜਾਹ ਰੁਪਇਆ, ਔਰ ਸ਼ਿਪਿੰਗ ਦੇ ਚਾਰਜਿਸ ਜਿਹੜੇ ਉਹਨਾਂ ਨੂੰ ਦੇਣੇ ਪੈਣਗੇ। WhatsApp number ਹੈ ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਤਿੰਨ ਛੇ ਛੇ, ਔਰ ਲੋਕੇਸ਼ਨ ਹੈ ਸਾਡੀ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਫੈਬਰਿਕ ਦੀ ਪੂਰੀ ਗਰੰਟੀ ਰਹੇਗੀ ਔਰ ਅਸੀਂ ਸਟਿਚਿੰਗ ਵੀ ਕਰਦੇ ਹਾਂ। ਸਾਡੇ ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਹੈ ਉਹ ਤਿੰਨ ਸੌ ਰੁਪਏ।